ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
Dainik Savera ਟੀਵੀ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਜਿੱਥੇ ਯੁੱਧ ਨਸ਼ਾ ਵਿਰੁੱਧ ਪੁਲਿਸ ਵੱਲੋਂ ਵੱਡੇ ਤੌਰ ਤੇ ਜਿਹੜੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ, ਉੱਥੇ ਜੀਆਰਪੀ ਪੁਲਿਸ ਵੱਲੋਂ ਇੱਕ ਪਾਸੇ ਹੁਣ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਅਮਰਨਾਥ ਯਾਤਰਾ ਦੇ ਦੌਰਾਨ ਜਿਹੜੀ ਹੈ ਰੇਲਵੇ ਸਟੇਸ਼ਨਾਂ ਉੱਤੇ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਜਿਹੜੇ ਚਲਾਏ ਜਾ ਰਹੇ ਸੀਗੇ, ਉਸ ਨੂੰ ਲੈ ਕੇ ਪਠਾਨਕੋਟ ਚੱਕੀ ਬੈਂਕ ਕੈਂਟ ਸਟੇਸ਼ਨ ਦੇ ਉੱਤੇ ਵੀ ਜਿਹੜਾ ਜਿਹੜਾ ਹੈ ਚੈਕਿੰਗ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਸੀਗਾ, ਤਾਂ ਉਸ ਦੌਰਾਨ ਚੈਕਿੰਗ ਦੇ ਦੌਰਾਨ ਇੱਕ ਵਿਅਕਤੀ ਪਾਸੋਂ ਜਿਹੜੀ ਹੈ ਇੱਕ ਕਿਲੋ ਪੰਜ ਸੌ ਗ੍ਰਾਮ ਦੇ ਕਰੀਬ ਜਿਹੜੀ ਹੈ ਅ, ਅਫੀਮ ਜਿਹੜੀ ਬਰਾਮਦ ਪੁਲਿਸ ਵੱਲੋਂ ਜਿਹੜੀ ਕੀਤੀ ਗਈ ਹੈ। ਉਸ ਮਾਮਲੇ ਦੇ ਵਿੱਚ ਜੀਆਰਪੀ ਪੁਲਿਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਹੈ ਇਸ ਨਸ਼ਾ ਤਸਕਰ ਦੇ ਬਾਰੇ ਦਿੱਤੀ ਗਈ, ਕਿਉਂਕਿ ਇਹ ਨਸ਼ਾ ਤਸਕਰ ਮੱਧ ਪ੍ਰਦੇਸ਼ ਤੋਂ ਜਿਹੜੀ ਕਿ ਅਫੀਮ ਜਿਹੜਾ ਨਸ਼ਾ ਜਿਹੜਾ ਲਿਆ ਕੇ ਜਲੰਧਰ ਦੇ ਵਿੱਚ ਜਿਹੜਾ ਕਿ ਇਸਨੇ ਜਿਹੜਾ ਕਿ ਸਪਲਾਈ ਜਿਹੜੀ ਦੇਣੀ ਸੀਗੀ, ਉਸ ਨੂੰ ਜਿਹੜਾ ਕਿ ਕਾਬੂ ਜਿਹੜਾ ਜੀਆਰਪੀ ਪੁਲਿਸ ਵੱਲੋਂ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਜੀਆਰਪੀ ਪਠਾਨਕੋਟ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਆ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਰੇ।
ਸਪੈਸ਼ਲ ਡੀਜੀਪੀ ਰੇਲਵੇਜ਼ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ ਜੀ ਆਈਪੀਐਸ ਅਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਔਰ ਆਉਣ ਵਾਲੀ ਜਿਹੜੀ ਅਮਰਨਾਥ ਯਾਤਰਾ, ਉਹਦੇ ਸੰਬੰਧ ਵਿੱਚ ਮੇਰੇ ਵੱਲੋਂ ਸਬ ਇੰਸਪੈਕਟਰ ਗੁਰਨਾਮ ਸਿੰਘ ਇੰਚਾਰਜ ਚੌਂਕੀ ਬਟਾਲਾ ਲੱਗੇ ਹੋਏ ਨੇ ਔਰ ਇਹਨਾਂ ਦੇ ਪੂਰੇ ਅੰਮ੍ਰਿਤਸਰ ਬਟਾਲਾ ਸੈਕਸ਼ਨ ਤੇ ਡਿਊਟੀ ਲਾਈ ਹੋਈ ਸੀ ਮੈਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਔਰ ਉਹਦੇ ਨਾਲ ਨਾਲ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾਵੇ। ਚੈਕਿੰਗ ਕਰਦੇ ਸਮੇਂ ਜਦੋਂ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚੇ ਔਰ ਉੱਥੇ ਚੈਕਿੰਗ ਕਰ ਰਹੇ ਸੀਗੇ ਤੇ ਚੈਕਿੰਗ ਔਰ ਪਠਾਨਕੋਟ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਕਰਦੇ ਜਦੋਂ ਇਹ ਪੂਰਬ ਪੂਰਬੀ ਸਿਰੇ ਤੇ ਪਹੁੰਚ ਗਏ, ਉੱਥੋਂ ਇਹ ਅੱਗੇ ਅੱਗੇ ਨੂੰ ਖਾਲੀ ਸਾਡਾ ਰੇਲਵੇ ਯਾਰਡ ਪੈਂਦਾ ਵਾ, ਉੱਥੇ ਕਈ ਵਾਰੀ ਕਈ ਸ਼ੱਕੀ ਵਿਅਕਤੀ ਬੈਠੇ ਹੁੰਦੇ ਆ ਖੋਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਵਾਸਤੇ। ਉਹਨਾਂ ਨੂੰ ਚੈੱਕ ਕਰਦੇ ਇਰਾਦੇ ਨਾਲ ਅੱਗੇ ਜਦੋਂ ਸਾਡੀ ਪੁਲਿਸ ਪਾਰਟੀ ਲੰਘੀ ਤੇ ਜਿਹੜੀ ਪੂਰਬੀ ਸਿਰੇ ਤੇ ਇੱਕ ਟੀ ਆਰ ਡੀ ਦਫ਼ਤਰ ਪੈਂਦਾ ਵਾ ਔਰ ਨਾਲ ਟੈਂ- ਪਾਣੀ ਦੀ ਟੈਂਕੀ ਵੀ ਆ ਸਬਜ਼ੀ ਮੰਡੀ ਦੀ ਬੈਕ ਸਾਈਡ ਤੇ। ਉਹ ਟੀ ਆਰ ਡੀ ਦਫ਼ਤਰ ਦੀ ਬੈਕ ਸਾਈਡ ਤੇ ਇੱਕ ਮੋਨਾ ਨੌਜਵਾਨ ਬੈਠਾ ਸੀ ਪੀਲੀ ਟੀ-ਸ਼ਰਟ ਪਾ ਕੇ। ਜਦੋਂ ਉਹਨੇ ਪੁਲਿਸ ਪਾਰਟੀ ਨੂੰ ਦੇਖਿਆ ਤੇ ਉਹ ਉੱਥੋਂ ਖਿਸਕਣ ਲੱਗਾ। ਜਦੋਂ ਇਹਨਾਂ ਨੇ ਆਵਾਜ਼ ਮਾਰੀ ਤੇ ਉਸਨੇ ਆਪਣੀ ਅਹ, ਟੱਬ ਦੇ ਵਿੱਚੋਂ ਇੱਕ ਮੋਮ ਮੋਮੀ ਲਿਫਾਫਾ ਕਾਲੇ ਰੰਗ ਦਾ ਜਿਹੜਾ ਉਹ ਲਾਗੇ ਖੜੀਆਂ ਉੱਗੀਆਂ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਬੰਦਾ ਭੱਜਣ ਲੱਗਾ, ਇਹਨਾਂ ਨੇ ਪੁਲਿਸ ਪਾਰਟੀ ਨੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਉਹਦੇ ਦੁਆਰਾ ਸੁੱਟੇ ਗਏ ਅਹ, ਮੋਮੀ ਲਿਫਾਫੇ ਨੂੰ ਦੇਖਿਆ, ਚੈੱਕ ਕੀਤਾ ਤੇ ਉਹਦੇ ਵਿੱਚੋਂ ਜਿਹੜੀ ਅਫੀਮ ਆ ਬਰਾਮਦ ਹੋਈ ਹੈ ਔਰ ਉਹਦਾ ਵੇਟ ਕਰਨ ਤੇ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਅਫੀਮ ਆ ਉਹ ਪਾਈ ਗਈ।
ਸਰ, ਕਿੱਥੋਂ ਵਾਸੀ ਸਰ?
ਇਹ ਹੈਗਾ ਜੀ ਜ਼ਿਲ੍ਹਾ ਮੰਦਸੌਰ, ਅਹ, ਮੱਧ ਪ੍ਰਦੇਸ਼ ਦਾ ਵਾਸੀ ਹੈ।
ਤੇ ਸਰ, ਸਪਲਾਈ ਕਿੱਥੋਂ ਦੇਣੀ ਸੀ?
ਹਾਂਜੀ।
ਸਪਲਾਈ ਕਿੱਥੋਂ ਦੇਣੀ ਸੀ?
ਸਪਲਾਈ ਇਹਨੇ ਐਕਚੁਅਲੀ ਦੇਣੀ ਸੀ ਜਲੰਧਰ, ਜਿਹੜੀ ਸਾਡੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਵਾ, ਬਟ ਇਹ ਅਹ, ਜਾਣਾ ਚਾਹੁੰਦਾ ਸੀ ਸਿਟੀ ਜਲੰਧਰ ਔਰ ਬ- ਗੱਡੀ ਇਹ ਪਠਾਨਕੋਟ ਵਾਲੀ ਜੰਮੂ ਵਾਲੀ ਚੜ੍ਹ ਗਿਆ ਭੁਲੇਖੇ ਨਾਲ। ਰਾਤ ਦਾ ਸਮਾਂ ਸੀ, ਇਹਨੂੰ ਪਤਾ ਨਹੀਂ ਲੱਗਿਆ ਔਰ ਸੁੱਤਾ ਸੁੱਤਾ ਇਹ ਪਠਾਨਕੋਟ ਪਹੁੰਚ ਗਿਆ।
ਸਰ, ਇਹ ਤੇ ਕੋਈ ਪਹਿਲਾਂ ਵੀ ਮਾਮਲਾ ਹੈਗਾ ਕੋਈ?
ਹਾਂਜੀ।
ਇੱਥੇ ਕੋਈ ਪਹਿਲੇ ਵੀ ਮਾਮਲਾ?
ਇਹਦੇ ਪਹਿਲਾਂ ਕੋਈ ਮਾਮਲਾ ਨਹੀਂ ਹੈਗਾ ਔਰ ਇਹ ਕੋਈ ਮੁੱਢਲੀ ਪੁੱਛਗਿੱਛ ਵਿੱਚ ਇਹਨੇ ਦੱਸਿਆ ਵੀ ਇਹਨੇ ਪਹਿਲਾਂ ਵੀ ਇੱਕ ਸਪਲਾਈ ਅੰਬਾਲੇ ਦਿੱਤੀ ਹੈ ਤੇ ਕੋਈ ਇਹ ਅ, ਮੰਗਲ ਸਿੰਘ ਨਾਮ ਦਾ ਨਾਂ ਅ, ਨਾਂ ਲੈ ਰਿਹਾ ਵਿਅਕਤੀ ਦਾ। ਫਿਰ ਉਹ ਹੁਣ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਵੀ ਵਿਅਕਤੀ ਇਹਦੇ ਪਿੱਛੇ ਹੋਏਗਾ ਜਾਂ ਅੱਗੇ ਇਹਨੇ ਇਹਨੂੰ ਸਪਲਾਈ ਕਿਸ ਬੰਦੇ ਨੂੰ ਇਹਨੇ ਦੇਣੀ ਹੈ, ਉਹ ਅਸੀਂ ਉਹਦੇ ਨਾਲ ਪੂਰਾ ਇਹਦਾ ਮਤਲਬ ਪਤਾ ਲਵਾਂਗੇ।
ਸਰ, ਸਪਲਾਈ ਕਿੱਥੋਂ ਲੈ ਕੇ ਆ ਗਿਆ ਸੀ ਪਿੱਛੋਂ?
ਇਹ ਪਿੱਛੋਂ ਉੱਥੋਂ ਮੰਦਸੌਰ ਤੋਂ, ਜ਼ਿਲ੍ਹਾ ਮੰਦਸੌਰ, ਮੱਧ ਪ੍ਰਦੇਸ਼।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।